ਮੇਰਾ ਨਾਮ ਜੋਤੀ ਹੈ ਮੈਂ ਲੁਧਿਆਣਾ ਜ਼ਿਲ੍ਹੇ ਦੀ ਬਾਬਾ ਜੀਵਨ ਸਿੰਘ ਨਗਰ ਦੀ ਰਹਿਣ ਵਾਲੀ ਆ ਮੇਰੀ ਉਮਰ 37 ਸਾਲ ਦੀ ਹੈ ਮੈਨੂੰ ਪਿਛਲੇ ਕੁਝ ਸਾਲਾਂ ਤੋਂ ਅਸਥਮਾ ਦੀ ਪ੍ਰੋਬਲਮ ਸੀ ਤੇ ਜਿਸ ਕਾਰਨ ਮੈਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਸੀ ਕੁਛ ਮਕਾਰ ਦਾ ਭਾਰੀ ਕੰਮ ਨਹੀਂ ਕਰ ਸਕਦੀ ਸੀ ਥੋੜਾ ਜਿਹਾ ਅਟੈਕ ਵੀ ਹੋ ਰਿਹਾ ਹੈ ਇਹਦੇ ਕਰਕੇ ਅਸਥਮਾ ਕਰਕੇ ਐਨਐਚਆਈ ਸਾਡੇ ਥੋੜੇ ਨਾਲ ਦੇ ਗਵਾਂਢੀ ਹੈ ਜਿਨ੍ਹਾਂ ਨੇ ਸਾਨੂੰ ਸਲਾਹ ਦਿੱਤੀ ਕਿ ਮੇਰੀ ਮੈਡੀਸਿਨ ਵੀ ਡਾਕਟਰ ਚਾਰਦਾ ਜੀ ਜਿਹੜੇ ਜੀ ਮਾਡਲ ਟਾਊਨ ਦੇ ਵਿੱਚ ਹਨ ਉਹਨਾਂ ਦੇ ਕੋਲੋਂ ਮੈਡੀਸਿਨ ਚੱਲ ਰਹੀ ਹੈ ਵੀ ਤੁਸੀਂ ਉੱਥੇ ਆਪ ਟਰੀਟਮੈਂਟ ਲਵ ਮਾ ਉਥੋ ਦੀ ਥੋੜੀ ਚੀੜੀ ਹੋਈ ਹੈ ਮੈਨੇ ਦਵਾਈ ਕਰਦੇ ਜਿਹਦੇ ਨਾਲ ਮੈਨੂੰ ਕਾਫੀ ਜਿਆਦਾ ਰਿਲੀਫ ਮਹਿਸੂਸ ਹੋ ਰਿਹਾ ਹੈ ਹੁਣ 15 20 ਦਿਨਾਂ ਤੋਂ ਯਾਨੀ ਕਿ ਮੇਰਾ ਐਸਥਮਾ ਦਾ ਬੰਪ ਵੀ ਛੁੱਟ ਗਿਆ ਹੈ ਤੇ ਮੈਂ ਬੈਟਰ ਫੀਲ ਕਰਦੀ ਹਾਂ ਤੇ ਹੁਣ ਮੈਂ ਉਹਨਾਂ ਦੀ ਦਵਾਈ ਦੇ ਨਾਲ ਮੈਨੂੰ ਕਾਫੀ ਫਰਕ ਪੈ ਚੁੱਕਾ ਹੈ ਮੈਂ ਤੁਹਾਨੂੰ ਇਹ ਸਾਰੇ ਲੋਕਾਂ ਨੂੰ ਸਲਾਹ ਦੇਣਾ ਚਾਹਾਂਗੀ ਜਿੰਨੇ ਤੁਸੀਂ ਲੋਕ ਇਹ ਵੀਡੀਓ ਦੇਖ ਰਹੇ ਹੋ ਆਪਣਾ ਕੀਮਤੀ ਸਮਾਂ ਬਚਾ ਕੇ ਤੇ ਆਲਤੂ ਫਾਲਤੂ ਦਵਾਈਆਂ ਬਿਨਾ ਖਾਏ ਤਾਂ ਤੁਸੀਂ ਡਾਕਟਰ ਛਾਰਦਾ ਜੀ ਦੀ ਸਲਾਹ ਲੈ ਕੇ ਉਥੋਂ ਟਰੀਟਮੈਂਟ ਲਵ ਤਾਂ ਕਿ ਜੋ ਤੁਹਾਡਾ ਕੀਮਤੀ ਸਮਾਂ ਵੀ ਬਚ ਸਕੇ ਤੇ ਸਾਡਾ ਪ ਵਾਚ ਸਕੇ ਮੈਂ ਡਾਕਟਰ ਸ਼ਰਦਾ ਜੀ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਬਿਮਾਰੀ ਤੋਂ ਛੁਟਕਾਰਾ ਦਿਵਾਇਆ ਹੈ